ਪਤਾ ਨਹੀਂ, ਕਹਿੰਦੇ ਵੀਰਵਾਰ ਤੇ ਵੀਰਵਾਰ ਨੂੰ ਮੇਰਾ ਕੁਝ ਹੁੰਦਾ ਹੈ।
ਮਾਤਾ ਆ ਜਾਂਦੀ ਹੈ।
ਸ਼ੁੱਕਰਵਾਰ ਆ।
ਕੱਲ ਕੱਲ ਦੀ ਗੱਲ ਆ।
ਕੱਲ ਦੀ ਗੱਲ ਆ।
ਹਾਂਜੀ, ਜਿੰਨੇ ਵੀ ਜਿੰਨੇ ਵੀ ਕਲਾਸ 'ਚ ਸੀਗੇ, ਸਾਰਿਆਂ ਨੂੰ ਕੁੱਟਿਆ, ਇੱਕ ਬੱਚਾ ਵੀ ਬਖਸ਼ਿਆ ਨਹੀਂ।
ਕੁੜੀਆਂ ਤੱਕ ਵੀ
ਤੇ ਇੱਕ ਮੁੰਡਾ ਜਿਹੜਾ ਸੀਗਾ, ਹੱਡੀਆਂ, ਗਾਲਾਂ ਕੱਢੀਆਂ।
अभी तक हड्डी दर्द हो रहा
ਫਿਰ ਕੀ ਹੋਇਆ, ਫਿਰ ਕੀ ਹੋਇਆ?
ਫਿਰ ਮੈਡਮ ਸਕੂਟਰੀ ਤੇ ਬਹਿ ਕੇ ਚਲੀ ਗਈ ਆਪਣਾ।
ਆਪਣੇ ਘਰੇ ਚੱਲ ਗਈ।
ਮੈਡਮ ਨੇ ਅੱਗੇ ਕਦੇ ਵੀ ਏਦਾਂ ਕੁੱਟਿਆ?
ਇਹਨੇ ਇੱਕ ਦਿਨ ਪਹਿਲਾਂ ਨਹੀਂ ਕੁੱਟਿਆ ਸੀਗਾ।
ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀਰਵਾਰ ਨੂੰ ਚੌਂਕੀ ਆ।
ਮੈਨੂੰ ਕੀ ਜ਼ਰੂਰਤ ਹੈ ਕਹਿਣ ਦੀ ਜੀ? ਮੈਂ ਕਹਾਂ ਚੁ ਮੈਂ ਕਾ ਲਾਉਂਗੀ ਚੌਂਕੀ?
ਮਤਲਬ ਬੱਚੇ ਝੂਠ
ਮੈਂ ਤਾਂ ਸਕੂਲ ਤੇ ਸਕੂਲ ਚ ਆਉਂਦੀ ਹਾਂ।
ਬੱਚੇ ਝੂਠ ਬੋਲਦੇ ਮਤਲਬ?
ਜੇ ਮੈਂ ਚੌਂਕੀ ਲਾਉਂਦੀ ਹਾਂ, ਮੈਂ ਘਰੇ ਛੁੱਟੀ ਲੈ ਕੇ ਬੈਠਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਬੱਚੇ ਝੂਠ ਬੋਲ ਰਹੇ ਆ?
ਹਾਂਜੀ, ਪੂਰੇ ਸਕੂਲ ਦੇ ਨਹੀਂ ਜੀ, ਮੇਰੀ ਕਲਾਸ ਦੇ ਹੀ ਨੇ।
ਪਰ ਉਹ ਸਾਰੇ ਬੱਚਿਆਂ ਨੂੰ ਕੁੱਟਿਆ ਗਿਆ?
ਸਾਰਿਆਂ ਨੂੰ ਕੁੱਟਿਆ ਗਿਆ।
ਤੁਹਾਨੂੰ ਦੱਸਦੇ ਕਿ ਖਬਰ ਲੁਧਿਆਣੇ ਦੀ ਹੈ, ਜਿੱਥੇ ਲੁਧਿਆਣੇ ਦੇ ਇੱਕ ਸਕੂਲ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਬੱਚਿਆਂ ਨੇ ਆਪਣੀ ਮੈਡਮ ਤੇ ਇਲਜ਼ਾਮ ਲਗਾਏ ਨੇ ਕਿ ਸਾਡੀ ਮੈਡਮ ਦੇ ਵਿੱਚ ਭੂਤ ਦੀ ਆਤਮਾ ਆਉਂਦੀ ਹੈ, ਬਿਨਾਂ ਗੱਲ ਤੋਂ ਸਾਡੀ ਛਿੱਤਰ ਪਰੇਡ ਕੀਤੀ ਹੈ ਮੈਡਮ ਨੇ। ਬੱਚਿਆਂ ਨੇ ਕਿਹਾ ਕਿ ਕੱਲ ਵੀਰਵਾਰ ਸੀ ਤੇ ਮੈਡਮ ਕਲਾਸ ਦੇ ਵਿੱਚ ਪੜ੍ਹਾਉਂਦੀ ਸੀ ਤਾਂ ਅਚਾਨਕ ਉਸ ਦੇ ਵਿੱਚ ਭੂਤ ਦੀ ਆਤਮਾ ਆ ਗਈ, ਤਾਂ ਜਿਸ ਤੋਂ ਬਾਅਦ ਮੈਡਮ ਨੇ ਡੰਡਿਆਂ ਦੇ ਨਾਲ ਸਾਰੇ ਬੱਚਿਆਂ ਦੀ ਛਿੱਤਰ ਪਰੇਡ ਕੀਤੀ ਹੈ। ਤਾਂ ਜਦੋਂ ਬੱਚਿਆਂ ਨੇ ਇਹ ਗੱਲ ਜਾ ਕੇ ਆਪਣੇ ਮਾਪਿਆਂ ਨੂੰ ਦੱਸੀ ਤਾਂ ਅੱਜ ਮਾਪੇ ਸਕੂਲ ਦੇ ਬਾਹਰ ਇਕੱਠੇ ਹੋਏ ਨੇ, ਮੈਡਮ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ ਜਿਸ ਨੇ ਬੱਚਿਆਂ ਦੀ ਕੁੱਟਮਾਰ ਕੀਤੀ ਸੀ ਡੰਡਿਆਂ ਦੇ ਨਾਲ। ਤਾਂ ਜਦੋਂ ਇਸ ਬਾਬਤ ਮੈਡਮ ਦੇ ਨਾਲ ਗੱਲਬਾਤ ਕੀਤੀ ਜਿਸ ਤੇ ਇਲਜ਼ਾਮ ਲੱਗੇ ਨੇ ਬੱਚਿਆਂ ਦੇ ਵੱਲੋਂ, ਤਾਂ ਉਸਨੇ ਦੱਸਿਆ ਕਿ ਕੱਲ੍ਹ ਉਹ ਕਲਾਸ ਦੇ ਵਿੱਚ ਇੱਕ ਚੈਪਟਰ ਪੜ੍ਹਾ ਰਹੀ ਸੀ ਜਿਸ ਦੇ ਵਿੱਚ ਇੱਕ ਸ਼ਬਦ ਦਾ ਗਲਤ ਪ੍ਰਯੋਗ ਕੀਤਾ ਗਿਆ ਸੀ ਤੇ ਬੱਚੇ ਬਾਰ-ਬਾਰ ਉਸ ਸ਼ਬਦ ਨੂੰ ਗਲਤ ਬੋਲ ਕੇ ਉੱਚੀ ਉੱਚੀ ਰੌਲਾ ਪਾ ਰਹੇ ਸੀ ਕਲਾਸ ਦੇ ਵਿੱਚ। ਤਾਂ ਜਦ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਨਹੀਂ ਰੁਕੇ, ਤਾਂ ਜਿਸ ਤੋਂ ਬਾਅਦ ਮੈਨੂੰ ਗੁੱਸਾ ਆ ਗਿਆ ਤਾਂ ਮੈਂ ਉਹਨਾਂ ਦੀ ਡੰਡੇ ਦੇ ਨਾਲ ਛਿੱਤਰ ਪਰੇਡ ਕਰ ਦਿੱਤੀ। ਤਾਂ ਜਦੋਂ ਮੀਡੀਆ ਨੇ ਮੈਡਮ ਨੂੰ ਇਹ ਸਵਾਲ ਕੀਤਾ ਕਿ ਬੱਚੇ ਤਾਂ ਕਹਿ ਰਹੇ ਨੇ ਕਿ ਵੀਰਵਾਰ ਨੂੰ ਮੈਡਮ ਨੂੰ ਕੁਝ ਹੁੰਦਾ ਹੈ, ਆਤਮਾ ਆਉਂਦੀ ਹੈ, ਤਾਂ ਇਸ ਬਾਰੇ ਬੋਲਦਿਆਂ ਮੈਡਮ ਨੇ ਅੱਗੇ ਕੀ ਜਵਾਬ ਦਿੱਤਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਕੱਲ ਬੈਠੇ ਹੋਏ ਸੀਗੇ, ਦੋ ਬੱਚੇ ਸ਼ਰਾਰਤ ਕਰ ਰਹੇ ਸੀਗੇ ਆਪਣੇ 'ਚ ਤੇ ਅਸੀਂ ਬੈਠੇ ਹੋਏ ਸੀਗੇ। ਮੈਡਮ ਪਹਿਲਾਂ ਉਹਨਾਂ ਨੂੰ ਕੁੱਟਿਆ ਬਹੁਤ, ਉਹਨਾਂ ਨੂੰ ਬਹੁਤ ਮਾਰਿਆ। ਫਿਰ ਬਾਅਦ 'ਚ ਸ- ਅਸੀਂ ਪੜ੍ਹ ਰਹੇ ਸੀਗੇ ਬੁੱਕ ਲੈ ਕੇ, ਮੈਡਮ ਪਿੱਛੋਂ ਆਈ, ਡੰਡਾ ਮਾਰਨ ਲੱਗੀ, ਬਹੁਤ ਗੰਦੀ ਗੰਦੀ ਗਾਲਾਂ ਵੀ ਕੱਢੀ ਨੇ। ਮੈਡਮ ਦੀ ਨਾਮ ਅਮਨਜੀਤ ਮੈਮ। ਤੇ ਮੈਮ ਬਹੁਤ ਮਾਰਨ ਲੱਗੀ ਸਾਨੂੰ ਤੇ ਅਸੀਂ ਕਹੇ, ਮੈਮ ਜੀ, ਮੈਮ ਸਾਨੂੰ ਛੱਡ ਦਿਓ, ਛੱਡ ਦਿਓ। ਮੈਡਮ ਛੱਡੇ ਨਹੀਂ ਤੇ ਹੈਡ ਮੈਮ ਸਾਨੂੰ ਆਏ ਬਚਾਏ। ਹੈਡ ਮੈਮ ਹੈਡ ਮੈਮ ਦੀ ਬੇਨਤੀ ਹੈ ਕਿ ਉਹਨਾਂ ਨੂੰ ਕੁਛ ਨਾ ਕਹੋ।
ਨਹੀਂ, ਮੈਡਮ ਪੜ੍ਹਾਉਂਦੇ ਕੀ ਹੈ ਤੁਹਾਨੂੰ?
ਹਾਂਜੀ।
ਕਿਹੜੀ ਉਹ ਪਲਕ?
ਕਮਲਜੀਤ ਮੈਡਮ।
ਕਿਹੜਾ ਸਬਜੈਕਟ ਆ?
ਪੰਜਾਬੀ।
ਪੂਰੀ ਘੰਟੀਆਂ ਪੜਾਉਂਦੀ ਆ ਉਹ।
ਅੱਜ ਪਹਿਲੀ ਵਾਰ ਕੁੱਟਿਆ।
नहीं नहीं, मेरे को पहले भी पहले भी डांट कुट्टी है।
ਪਤਾ ਨਹੀਂ, ਕਹਿੰਦੇ ਵੀਰਵਾਰ ਤੇ ਵੀਰਵਾਰ ਨੂੰ ਮੇਰਾ ਕੁਛ ਹੁੰਦਾ ਹੈ।
ਮਾਤਾ ਆ ਜਾਂਦੀ ਹੈ।
ਸ਼ੁੱਕਰਵਾਰ ਆ।
ਕੱਲ ਕੱਲ ਦੀ ਗੱਲ ਆ।
ਕੱਲ ਦੀ ਗੱਲ ਆ।
ਹਾਂਜੀ।
सर जी, हमारी गलती नहीं थी, फिर भी
ਸਾਡੀ ਗਲਤੀ ਨਹੀਂ ਹੈ ਕਿ ਫਿਰ ਵੀ ਸਾਨੂੰ ਬਹੁਤ ਕੁੱਟਿਆ। ਜਿੰਨੇ ਵੀ ਜਿੰਨੇ ਵੀ ਕਲਾਸ 'ਚ ਸੀਗੇ, ਸਾਰਿਆਂ ਨੂੰ ਕੁੱਟਿਆ।
ਪ- ਪੰਜਵੀਂ ਏ ਏ ਸੈਕਸ਼ਨ 'ਚ ਪੜ੍ਹਦਾ ਵਾਂ। ਅਸੀਂ ਸਾਈਡ ਤੇ ਖੜੇ ਸੀਗੇ ਹਨਾ, ਇਹ ਇਹ ਬੱਚੇ ਨਾ ਆਫਿਸ 'ਚ ਜਾ ਰਹੇ ਸੀ, ਅਸੀਂ ਅਸੀਂ ਸਾਈਡ ਤੇ ਖੜ ਕੇ ਦੇਖ ਰਹੇ ਸੀ ਉਹਨਾਂ ਨੂੰ। ਮੈਡਮ ਆਫਿਸ ਤੋਂ ਬਾਹਰ ਆਈ, ਮੈਡਮ ਆਫਿਸ ਤੋਂ ਬਾਹਰ ਆਈ, ਉਹ ਤੋਂ ਬਾਅਦ ਆਂਦੇ ਸਾਰੀ ਮੈਨੂੰ ਵੀ ਮਾਰਨ ਲੱਗ ਗਈ ਤੇ ਆਕਾਸ਼ਦੀਪ ਨੂੰ। ਮੇਰੇ ਪਹਿਲਾਂ ਮੋਢੇ ਤੇ ਮਾਰਿਆ ਡੰਡਾ, ਫਿਰ ਗਲੇ ਤੇ ਮਾਰਿਆ ਗਿਆ ਤੇ ਤੇ ਅ- ਫਿਰ ਡੰਡਾ ਸੱਟ ਕੇ ਆਕਾਸ਼ਦੀਪ ਨੂੰ ਮਾਰਿਆ ਬਹੁਤ।
ਆ ਦੇਖੋ ਆ ਦੇਖੋ
ਸਰ, ਇਹਨੂੰ ਵੀ ਸਰ
ਆਕਾਸ਼ਦੀਪ ਨੂੰ ਮਾਰ ਕੇ ਮੈਡਮ ਸਕੂਟਰ ਤੇ ਬਹਿ ਕੇ ਚਲੀ ਗਈ।
ਗੰਦੀ ਗੰਦੀ
ਗੰਦੀਆਂ ਗਾਲਾਂ ਕੱਢੀਆਂ।
ਫਿਰ ਕੀ ਹੋਇਆ, ਫਿਰ ਕੀ ਹੋਇਆ?
ਫਿਰ ਮੈਡਮ ਸਕੂਟਰ ਤੇ ਬਹਿ ਕੇ ਚਲੀ ਗਈ ਆਪਣਾ।
ਆਪਣੇ ਘਰੇ ਚੱਲ ਗਈ।
ਮੈਡਮ ਨੇ ਅੱਗੇ ਕਦੇ ਵੀ ਏਦਾਂ ਕੁੱਟਿਆ?
ਇਹਨੇ ਇੱਕ ਦਿਨ ਪਹਿਲਾਂ ਨਹੀਂ ਕੁੱਟਿਆ ਸੀਗਾ।
ਮੈਂ ਵਾਤਾਵਰਣ ਦਾ ਲੈਸਨ ਪੜ੍ਹਾਉਂਦੀ ਸੀਗੀ, ਉਹਦੇ ਵਿੱਚ ਲੋੜਾਂ ਸ਼ਬਦ ਆਇਆ, ਬੱਚੇ ਕਹਿ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਬ- ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ ਉਹਦੀ ਛਾਤੀ ਘੁੱਟ ਲਈ। ਉਹਦੀ ਮੰਮੀ ਮੇਰੇ ਕੋਲ ਆਈ, ਮੈਂ ਉਹਦੀ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡਾਇਰੀ ਦੇ ਉੱਤੇ, ਬੱਚੇ ਨੂੰ ਡਾਂਟਿਆ ਫਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਦਿਓ। ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ। ਬਾਈ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸੀਬਲ ਆ? ਕਲਾਸ ਟੀਚਰ ਨਾ? ਕਲਾਸ ਟੀਚਰ ਰਿਸਪੌਂਸੀਬਲ ਆ। ਜੇ ਮੈਂ ਉਹਨਾਂ ਨੂੰ ਕੁਝ ਮਾਰਤਾ, ਥੱਪੜ ਲਗਾ- ਲਗਾਏ ਜਾਂ ਡੰਡੇ ਲਗਾਏ, ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ, ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਹਾਂ।
ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀਰਵਾਰ ਨੂੰ ਚੌਂਕੀ ਆਉਂਦੀ ਹੈ।
ਮੈਨੂੰ ਕੀ ਜ਼ਰੂਰਤ ਹੈ ਕਹਿਣ ਦੀ ਜੀ? ਮੈਂ ਕਹਾਂ ਚੁ ਮੈਂ ਕਹਾਂ ਲਾਉਂਗੀ ਚੌਂਕੀ?
ਮਤਲਬ ਬੱਚੇ ਝੂਠ
ਮੈਂ ਤਾਂ ਸਕੂਲ ਤੇ ਸਕੂਲ ਚ ਆਉਂਦੀ ਹਾਂ।
ਬੱਚੇ ਝੂਠ ਬੋਲਦੇ ਮਤਲਬ?
ਜੇ ਮੈਂ ਚੌਂਕੀ ਲਾਉਂਦੀ ਹਾਂ, ਮੈਂ ਘਰੇ ਛੁੱਟੀ ਲੈ ਕੇ ਬੈਠਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਬੱਚੇ ਝੂਠ ਬੋਲ ਰਹੇ ਆ?
ਹਾਂਜੀ, ਤੁਹਾਨੂੰ ਦੱਸਿਆ ਜੀ ਕਿਹੜਾ ਵਰਡ ਬੋਲ ਰਹੀ ਆ। ਜੇ ਕਿਸੇ ਲੜਕੀ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ? ਮੈਂ ਜ਼ਿੰਮੇਵਾਰ ਹਾਂ।
ਤੇ ਤੁਹਾਡੇ ਕੋਲ ਮਾਮਲਾ ਪਹੁੰਚ ਗਿਆ ਬੱਚਿਆਂ ਦੀ ਮਾਰਕੁੱਟ ਦਾ, ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਕੀ ਰਿਪਲਾਈ ਦਓਗੇ ਹੁਣ?
ਮੈਂ ਤਾਂ ਜੀ ਮਾਫੀ ਮੰਗ ਸਕਦੀ ਹਾਂ, ਹੋਰ ਮੇਰੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ।
ਹਾਂਜੀ, ਬੱਚਿਆਂ ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ, ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ ਉਹ ਅਸੀਂ ਕਰਾਂਗੇ। ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ, ਕਿਉਂਕਿ ਬੱਚੇ ਇੱਕ ਤਾਂ ਬੜੇ ਛੋਟੇ ਆ, ਸੌਫਟ ਆ, ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ। ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ, ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਮੈਡਮ, ਬੱਚਿਆਂ ਦੇ ਇਹ ਆਰੋਪ ਆ ਕਿ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਹੈ ਵੀਰਵਾਰ ਵੀਰਵਾਰ ਤਾਂ ਹੋਇਆ।
ਦੇਖੋ ਜੀ, ਅੱਜ ਦੇ ਯੁੱਗ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ। ਅੱਜ ਵਿਗਿਆਨ ਦਾ ਯੁੱਗ ਆ। ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੈਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ। ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂੰਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ, ਦੇਖਿਆ ਜਾਵੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ, ਮੈਨੂੰ ਜੋ ਸਮਝ ਆਉਂਦੀ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੋਏਗੀ। ਇਹੋ ਜਿਹੀਆਂ ਗੱਲਾਂ ਨੂੰ ਮੇਰੇ ਖਿਆਲ 'ਚ ਅੱਜ ਦੇ ਯੁੱਗ ਦੇ ਵਿੱਚ ਮੰਨਣ ਦਾ ਕਹਿੰਦੇ ਆ ਦਸ ਦਸ ਪੰਦਰਾਂ ਬੱਚੇ, ਦਸ ਪੰਦਰਾਂ ਬੱਚੇ ਆ ਜੀ।
ਕਿੰਨੇ ਵਜੇ ਦਾ ਵਾਕਿਆ ਮੈਮ? ਸਕੂਲ ਦੇ ਅੰਦਰ ਕਿੰਨੇ ਵਜੇ ਦਾ ਵਾਕਿਆ?
ਇਹ ਰਿਸੈਸ ਤੋਂ ਪਹਿਲੇ ਕਿੰਨੇ ਟਾਈਮ, ਗਿਆਰਾਂ ਵਜੇ ਤੋਂ ਪਹਿਲੇ ਦਾ, ਸਾਢੇ ਕੁ ਗਿਆਰਾਂ ਵਜੇ।
ਸਾਢੇ